ਛੇ ਦਿਨ ਹੋ ਗਏ ਨੇ kashmir ਦੇ pahalgam ਦੇ ਉਸ ਬੈਸਰਨ ਮੈਦਾਨ ਦੇ ਵਾਪਰੇ ਦਰਦਨਾਕ ਦੁਖਾਂਤ ਨੂੰ, ਕਤਲੇਆਮ ਨੂੰ, ਅੱਤਵਾਦੀਆਂ ਵੱਲੋਂ ਕੀਤੇ ਹਮਲੇ ਨੂੰ। ਪਰ ਉਸ ਦੁਖਾਂਤ ਦੇ ਜ਼ਖਮ ਅਜੇ ਅੱਲੇ ਨੇ ਅਤੇ ਉਸ ਦੁਖਾਂਤ ਦੇ ਨਾਲ ਜੁੜ ਕੇ ਬਹੁਤ ਸਾਰਾ ਜਿਹੜਾ ਕੁਛ ਹੋ ਰਿਹਾ, ਕੁਛ ਹੋਇਆ ਵੀ ਹੈ। ਭਾਰਤ ਸਰਕਾਰ ਨੇ ਸਖਤ ਕਦਮ ਚੁੱਕੇ ਨੇ, ਹੋਰ ਕਦਮ ਚੁੱਕੇ ਜਾ ਰਹੇ ਨੇ ਅਤੇ ਆਪਣਾ ਬਹੁਤ ਰਵੱਈਆ ਸਪਸ਼ਟ ਕੀਤਾ ਕਿ ਅਸੀਂ ਇਸ ਨੂੰ ਸਹਿਣ ਨਹੀਂ ਕਰਾਂਗੇ। ਪਰ ਇਹਦੇ ਨਾਲ ਦੋ ਪੱਖੋਂ ਅਜੇ ਵੀ ਸਵਾਲ ਜੁੜੇ ਹੋਏ ਨੇ ਜਿਨ੍ਹਾਂ ਦੇ ਜਵਾਬ ਤਲਾਸ਼ੇ ਜਾ ਰਹੇ ਨੇ। ਇੱਕ ਪਹਿਲਾ ਉਸ ਘਟਨਾ ਨਾਲ ਸੰਬੰਧਿਤ, ਉਸ ਵਾਰਦਾਤ ਨਾਲ ਸੰਬੰਧਿਤ, ਉਸ ਹਮਲੇ ਨਾਲ ਸੰਬੰਧਿਤ ਜਿਹੜਾ ਕਿ ਅੱਤਵਾਦੀਆਂ ਨੇ ਕੀਤਾ, ਕਿ ਉਹ ਕਿੱਥੋਂ ਆਏ, ਕੌਣ ਸੀਗੇ ਅਤੇ ਕਿਵੇਂ ਕਿਵੇਂ ਉਹਨਾਂ ਨੇ ਕੀਤਾ, ਕਿਸ ਤਰ੍ਹਾਂ ਸਾਰੀ ਘਟਨਾ ਵਾਪਰੀ ਅਤੇ ਉਹਨਾਂ ਨੇ ਕਿੱਥੇ ਪਲੈਨਿੰਗ ਕੀਤੀ, ਕਿੱਥੇ ਯੋਜਨਾ ਬਣਾਈ ਅਤੇ ਉਹਦਾ ਉਸ ਵੇਲੇ ਮੌਕੇ 'ਤੇ ਐਕਚੁਅਲ ਹਾਲਾਤ ਕਿਹੋ ਜਿਹੇ ਸੀਗੇ ਅਤੇ ਕਿਵੇਂ ਕਿਵੇਂ ਉਹਨਾਂ ਨੇ ਉਸ ਨੂੰ ਅੰਜਾਮ ਦਿੱਤਾ। ਇਹਨਾਂ ਸਵਾਲਾਂ ਦੇ ਜਵਾਬ ਵੀ ਅਜੇ ਉਹਨਾਂ ਦੀ ਪਰਤਾਂ ਖੁੱਲ੍ਹ ਰਹੀਆਂ ਨੇ। ਰੋਜ਼ ਨਵੀਆਂ ਵੀਡੀਓ ਵੀ ਆ ਰਹੀਆਂ ਨੇ ਸਾਹਮਣੇ, ਵਾਇਰਲ ਵੀਡੀਓ ਵੀ ਆ ਰਹੀਆਂ ਨੇ, ਵੱਖ ਵੱਖ ਲੋਕਾਂ ਨੇ ਜਿਹੜੀ ਬਣਾਈਆਂ ਸੀ। ਕਿਸੇ 'ਚ ਨਵਾਂ ਐਂਗਲ ਆਉਂਦਾ, ਕਿਸੇ 'ਚ ਕੋਈ ਐਂਗਲ ਆਉਂਦਾ, ਕਿਸੇ 'ਚ ਕੋਈ ਐਂਗਲ ਆਉਂਦਾ। ਅਤੇ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਨਾਲ ਦੁਖਾਂਤ ਵਾਪਰਿਆ, ਜਿਨ੍ਹਾਂ ਦੇ ਜਾਨਾਂ ਚਲੀਆਂ ਗਈਆਂ, ਜਿਨ੍ਹਾਂ ਦੇ ਉਹਨਾਂ ਨੂੰ ਵੀ ਧਰਵਾਸ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਘਾਟਾ ਤਾਂ ਪੂਰਾ ਨਹੀਂ ਹੋ ਸਕਦਾ, ਪਰ ਸਰਕਾਰਾਂ ਜਿਹੜੀਆਂ ਨੇ, ਸੂਬਾ ਸਰਕਾਰਾਂ ਵੀ, ਕੇਂਦਰ ਸਰਕਾਰ ਕੋਸ਼ਿਸ਼ ਕਰ ਰਹੀਆਂ ਨੇ, ਆਰਮੀ ਵੀ ਉਹਨਾਂ ਦੇ ਉਹਨਾਂ ਨੂੰ ਮਦਦ ਕਰਨ ਦੀ, ਸਰਕਾਰ ਜਿਹੜੇ ਪਰਿਵਾਰ ਨੇ। ਜਿਹੜਾ ਸਵਾਲ ਇੱਕ ਹੈ ਕਿ ਕਿੱਥੋਂ ਆਏ, ਕਿਹੋ ਜਿਹੇ ਸੀਗੇ, ਕਿਵੇਂ ਆਏ, ਕਿਵੇਂ ਪਲੈਨਿੰਗ ਕੀਤੀ, ਕਿਵੇਂ ਗਏ, ਕਿਉਂਕਿ ਇਹਨਾਂ ਦੇ ਜਵਾਬ ਲੈ ਕੇ ਹੀ ਏਜੰਸੀਆਂ ਜਿਹੜੀਆਂ ਉਹ ਇਹਦੀ ਧੁਰ ਤੱਕ ਜਾਣਗੀਆਂ। ਇੱਕ ਤਾਂ ਇਹ ਹੈਗੇ ਨੇ। ਇਸ ਮਾਮਲੇ 'ਚ ਹੁਣ ਜਿਹੜੀ NIA ਦੀ ਐਂਟਰੀ ਹੋਈ ਹੈ, N I A National Investigation Agency ਨੇ ਆਪਣੇ ਹੱਥ 'ਚ ਲੈ ਲਈ ਸਾਰੀ ਉਹਦੀ, ਅਤੇ ਉਹਦੀਆਂ ਜਿਹੜੀਆਂ ਟੀਮਾਂ ਨੇ ਉਹ ਉੱਥੇ ਸਪੋਟ 'ਤੇ ਅਤੇ kashmir 'ਚ ਨੇ, ਪਹਿਲ ਉੱਥੇ ਸਾਰੇ ਆਲੇ ਦੁਆਲੇ ਨੇ, ਉਹ ਉਹਦੀ ਪੂਰੀ ਤਰ੍ਹਾਂ ਛਾਣਬੀਣ ਕਰ ਰਹੀਆਂ ਨੇ। NIA ਨੇ ਸਰਕਾਰੀ ਤੌਰ 'ਤੇ ਜਿਹੜੀ ਹੈ ਉਹ ਜਾਣਕਾਰੀ ਜਿਹੜੀ ਹੈ ਮੁਹੱਈਆ ਕੀਤੀ ਹੈ। ਉਹਦੇ 'ਚ ਉਹਨਾਂ ਨੇ ਕਿਹਾ ਕਿ ਫਾਰਮਲੀ ਅਸੀਂ ਟੇਕ ਓਵਰ ਕਰਕੇ ਅਸੀਂ ਉਹ ਇਹਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਫਾਰਮਲੀ ਟੇਕ ਓਵਰ ਕਰਕੇ। ਅਤੇ ਇਹਦੇ 'ਚ ਇੱਕ ਆਈ ਜੀ, ਡੀ ਆਈ ਜੀ, ਐਸ ਪੀ ਜਿਹੜੇ ਐਂਟੀ ਟੈਰਰ ਏਜੰਸੀ ਦੇ ਹੈਗੇ ਨੇ, ਉਹ ਸਾਰਾ ਇਹਦਾ ਦੇਖ ਰਹੇ ਨੇ ਅਤੇ ਉਹ ਇਸ ਨੂੰ ਜਿਹੜੇ ਆਈ ਵਿਟਨੈਸ ਨੇ, ਮੌਕੇ ਦੇ ਜਿਹੜੇ ਗਵਾਹ ਨੇ, ਜਿਹੜੇ ਉੱਥੇ ਮੌਜੂਦ ਸੀ ਲੋਕ, ਜਿਹੜੇ ਵਿਕਟਮ ਨੇ ਤੇ ਜਾਂ ਜਿਹੜੇ ਗਵਾਹ ਨੇ, ਜਿਹੜੇ ਮੌਕੇ ਦੇ ਦੇਖਿਆ ਜਿਨ੍ਹਾਂ ਨੇ ਸਾਰਾ ਕੁਛ, ਉਹਨਾਂ ਤੋਂ ਮਿਲ ਕੇ ਉਹਨਾਂ ਨੂੰ ਪੁੱਛਗਿੱਛ ਕਰਕੇ ਉਹਨਾਂ ਦੇ ਸੱਚ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸਲੀਅਤ ਸਾਰੀ ਉਹ ਬੈਸਰਨ ਬੈਸਾਰਨ ਵੈਲੀ 'ਚ ਜੋ ਕੁਛ ਦਾ ਹੋਇਆ ਸੀ, ਉਹਨਾਂ ਨੇ ਏਜੰਸੀ ਨੇ ਆਪਣੇ ਸਰਕਾਰੀ ਤੌਰ 'ਤੇ ਜਾਣਕਾਰੀ ਦਿੱਤੀ ਹੈ ਕਿ ਕਿ ਮਿੰਟ ਟੂ ਮਿੰਟ ਡਿਟੇਲ ਜਿਹੜੀ ਹੈ ਉਸ ਵਾਰਦਾਤ ਦੀ, ਉਸ ਕਤਲੇਆਮ ਦੀ, ਉਹ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਉਹਦਾ ਜਿਹੜੇ ਉਹਦੀਆਂ ਨਤੀਜੇ ਆ ਜਿਹੜੇ ਉਹ ਠੀਕ ਨਿਕਲਦੇ, ਉਸੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਜਿਹੜੇ ਉਹਨਾਂ ਦੇ ਐਂਟਰੀ ਤੇ ਐਗਜ਼ਿਟ ਪੁਆਇੰਟ ਸੀ ਵੀ ਕਿੱਥੋਂ ਆਏ, ਕਿੱਥੋਂ ਗਏ, ਇਹ ਚੰਗੀ ਤਰ੍ਹਾਂ ਜਿਹੜੇ ਹੈ ਉਹ ਫਰੋਲੇ ਜਾ ਰਹੇ ਨੇ, ਪਤਾ ਕੀਤੇ ਜਾ ਰਹੇ ਨੇ। ਕਲੂ ਜਿਹੜਾ ਮੋਡਸ ਆਪਰੈਂਡੀ ਕੀ ਸੀ, ਇਹ ਏਜੰਸੀ ਨੇ ਸਰਕਾਰੀ ਤੌਰ 'ਤੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਲੋਕਾਂ ਨੂੰ ਸਾਰਿਆਂ ਵਾਸਤੇ, ਇਹ ਕਿੱਥੋਂ ਆਏ, ਮੋਡਸ ਆਪਰੈਂਡੀ ਕੀ ਸੀ, ਕਿਵੇਂ ਪਲਾਨਿੰਗ ਕੀਤੀ ਉਹਨਾਂ ਦੀ। ਇਹ ਜਿਹੜੀ NIA ਦੀਆਂ ਟੀਮਾਂ ਹੈ, ਉਹਦੇ ਨਾਲ ਫੋਰੈਂਸਿਕ ਐਕਸਪਰਟ ਵੀ ਹੈਗੇ, ਦੂਸਰੇ ਜਿਹੜੇ ਐਂਟੀ ਟੈਰਰ ਜਿਹੜੀ ਉਹਨਾਂ ਦੀ ਏਜੰਸੀ, ਉਸ ਦੇ ਜਿਹੜੇ ਐਂਟੀ ਟੈਰਰ ਐਕਸਪਰਟ ਨੇ, ਜਿਹੜੀ ਮੈਨ ਪਾਵਰ ਉਹ ਵੀ ਹੈਗੀ ਨਾਲ। ਅਤੇ ਉਹ ਕਨਸਪੀਰੇਸੀ ਕਿਵੇਂ ਹੋਈ, ਸਾਜ਼ਿਸ਼ ਕਿਵੇਂ ਰਚੀ ਗਈ, ਜਿਹਨੇ ਸਾਰੇ ਸਾਡੇ ਸਾਡੇ ਮੁਲਕ ਨੂੰ ਨਹੀਂ, ਸਾਡੇ ਲੋਕਾਂ ਨੂੰ ਨਹੀਂ, ਸਿਰਫ ਸਾਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਦੁਨੀਆ ਭਰ ਦੇ ਨੇਤਾਵਾਂ ਨੇ, ਵੱਡੇ ਮੁਲਕਾਂ ਦੇ ਨੇਤਾਵਾਂ ਨੇ ਇਸ ਗੱਲ 'ਤੇ ਇਹਦੀ ਨਿਖੇਧੀ ਕੀਤੀ, ਇਸ ਨੂੰ ਜਿਹੜਾ ਇਹ ਸਾਡੇ ਉਹਨਾਂ ਪੀੜਤਾਂ ਨਾਲ ਅਤੇ ਭਾਰਤ ਨਾਲ ਅਤੇ ਭਾਰਤ ਸਰਕਾਰ ਨਾਲ ਇੱਕ ਮੁੱਠਤਾ ਜ਼ਾਹਰ ਕੀਤੀ ਦੁਨੀਆ ਭਰ ਦੇ ਮੁਲਕਾਂ ਨੇ, ਪਾਕਿਸਤਾਨ ਨੂੰ ਛੱਡ ਕੇ, ਨਹੀਂ ਪਾਕਿਸਤਾਨ ਨੂੰ ਛੱਡ ਕੇ। ਸੋ ਇਹ NIA ਉੱਥੇ ਲੱਗੀ ਹੋਈ ਹੈ ਅਤੇ ਜਿਹੜੇ ਸਵਾਲ ਨੇ ਉਹਨਾਂ ਸਵਾਲਾਂ ਦੇ ਜਵਾਬ ਜਿਹੜੇ NIA ਜਾਂ ਹੋਰ ਏਜੰਸੀਆਂ ਨੂੰ ਮਿਲੇ ਨੇ, ਜਿਹੜੇ ਉਹਨਾਂ ਦਾ ਇੱਕ ਮੋਟੇ ਤੌਰ 'ਤੇ ਕੁਛ ਗੱਲਾਂ ਉੱਭਰ ਕੇ ਸਾਹਮਣੇ ਆਈਆਂ। ਜਿਹੜੇ ਮੈਂ ਸਵਾਲ ਕੀਤੇ ਉਹਨਾਂ ਦੇ ਜਵਾਬ ਵਜੋਂ ਉਹ ਆਪਣੀ NIA ਨੇ ਜਿਹੜੀ ਸਰਕਾਰੀ ਤੌਰ 'ਤੇ ਜਿਹੜੀ ਕੋਈ ਉਹਨਾਂ ਨੇ ਅਜੇ ਕੋਈ ਆਫੀਸ਼ੀਅਲ ਰਿਲੀਜ਼ ਨਹੀਂ ਕੀਤੀ, ਨਾ ਹੀ ਕਿਸੇ ਨੇ ਕੀਤੀ ਹੈ। ਜਦੋਂ ਪੂਰੀ ਹੋ ਗਈ ਉਦੋਂ ਹੀ ਸਾਹਮਣੇ ਆਈ ਗੱਲ। ਪਰ ਕੁਛ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਹੜੀਆਂ ਪੁਆਇੰਟਸ ਕੁਛ ਸਾਹਮਣੇ ਆਏ ਨੇ ਉਸ ਇਸ ਘਟਨਾ ਬਾਰੇ ਜਾਂ ਵਾਰਦਾਤ ਬਾਰੇ ਜਿਹੜੀ ਉਹ ਇੱਕ ਨੈਸ਼ਨਲ ਚੈਨਲ ਨੇ ਜਿਹੜੇ ਉਸਨੇ ਉਹ ਨਸ਼ਰ ਕੀਤੇ ਨੇ। ਕੁਛ ਹੋਰਾਂ 'ਚ ਵੀ ਆਏ ਨੇ, ਕੁਛ ਕੁਛ ਗਾਹੇ ਬਗਾਹੇ ਟੁੱਟਵੇਂ ਰੂਪ 'ਚ ਪਹਿਲਾਂ ਵੀ ਆਏ ਨੇ, ਪਰ ਇੱਕ ਜਿਹੜੀ ਅੱਠ ਨੌ ਨੁਕਤੇ ਹੈਗੇ ਨੇ ਜਿਹੜੇ ਇੱਕ ਨੈਸ਼ਨਲ ਚੈਨਲ ਨੇ ਕਾਫੀ ਉਹਨੂੰ ਸਮ ਅਪ ਕਰਕੇ ਦਿੱਤਾ ਹੈ। ਉਹਦੇ 'ਚ ਪਹਿਲਾਂ ਤਾਂ ਇਹ ਹੈਗਾ ਕਿ ਉਹ ਕਿੱਥੋਂ ਆਏ ਜਿਹੜੇ ਅੱਤਵਾਦੀ, ਉਹ ਇੱਕ ਹੈ ਵੀ ਉਹ ਜੰਗਲ ਦੇ ਰਸਤੇ ਆਏ ਸੀ, ਅਤੇ ਇਹ ਹੈਗਾ ਕਿ ਉਹਨਾਂ ਨੇ ਇਹ ਗੱਲ ਸਾਹਮਣੇ ਆਈ, ਮਤਲਬ ਕੁਐਸਚਨਿੰਗ 'ਚੋਂ, ਗੱਲਬਾਤ 'ਚੋਂ ਜਾਂ ਉਹਨਾਂ ਦੀਆਂ ਪੈੜਾਂ 'ਚੋਂ ਨੱਥੀਆਂ ਨੱਪੀਆਂ ਗਈਆਂ, ਉਹਨਾਂ ਰਸਤੇ 'ਚੋਂ ਜਿਹੜੀ ਛਾਣਬੀਣ ਕੀਤੀ ਗਈ ਕਿ ਵੀਹ ਕਿਲੋਮੀਟਰ ਲਗਾਤਾਰ ਉਹ ਪੈਦਲ ਚੱਲ ਕੇ ਫਿਰ ਉੱਥੇ ਪਹੁੰਚੇ ਸੀ। ਮਤਲਬ ਪਿੱਛੋਂ ਵੀਹ ਕਿਲੋਮੀਟਰ ਤੋਂ ਇੱਕ ਸਪੋਟ ਤੋਂ ਕਿਸੇ ਤੋਂ ਚੱਲ ਕੇ ਆਏ ਸੀ, ਇਹ ਇੰਡੀਕੇਸ਼ਨਸ ਮਿਲੀਆਂ ਨੇ। ਹੁਣ ਇਹ ਗੱਲ ਸਾਹਮਣੇ ਆਈ ਹੈ ਕਿ ਉਹ ਇਕੱਠੇ ਚਾਰੋਂ ਚਾਰੋਂ ਇਕੱਠੇ ਨਹੀਂ ਸੀ ਆਏ, ਦੋ ਪਹਿਲਾਂ ਆਏ ਸੀ, ਉਹ ਟੂਰਿਸਟਾਂ ਦੇ ਬੈਕ ਸਾਈਡ ਤੋਂ ਆਏ, ਇੱਕ ਪਾਸੇ ਜਿਹੜਾ ਟੂਰਿਸਟ ਫਿਰਦੇ ਸੀ ਉਹਨਾਂ ਦੇ ਬੈਕ ਸਾਈਡ ਤੋਂ ਆਏ, ਅਤੇ ਉਹਨਾਂ ਨੇ ਉਹ ਉਹ ਦੋ ਸੀਗੇ ਜਿਨ੍ਹਾਂ ਨੇ ਕਲਮਾ ਪੜ੍ਹਨ ਨੂੰ ਕਿਹਾ ਸੀ, ਅਤੇ ਫਿਰ ਉਹਨਾਂ ਨੇ ਗੋਲੀਆਂ ਮਾਰੀਆਂ ਚਾਰ ਜਣਿਆਂ ਨੂੰ। ਸਭ ਤੋਂ ਪਹਿਲਾਂ ਜੋ ਜਿਹੜੀ ਗੱਲ ਹੁਣ ਉਹਦੇ 'ਚੋਂ ਜਦੋਂ ਉਹ ਸਾਰੀ ਹੈ ਨਾ ਘਟਨਾਕ੍ਰਮ ਦਾ ਸਾਰਾ ਵੇਰਵਾ ਇਕੱਠਾ ਕਰ ਰਹੀਆਂ ਏਜੰਸੀਆਂ, ਉਹਦੇ 'ਚੋਂ ਇਹ ਗੱਲ ਸਾਹਮਣੇ ਆਈ ਵੀ ਪਹਿਲਾਂ ਉਹਨਾਂ ਨੇ ਚਾਰ ਨੂੰ ਗੋਲੀ ਮਾਰੀ ਸੀ, ਜਿਨ੍ਹਾਂ ਨੇ ਉਹ ਜਿਹੜੀ ਗੱਲ ਸਾਹਮਣੇ ਆਈ ਕਿ ਉਹਨਾਂ ਨੇ ਕਲਮਾ ਪੜ੍ਹਨ ਨੂੰ ਕਿਹਾ, ਨਾਂ ਪੁੱਛਿਆ ਅਤੇ ਇਸ ਤਰ੍ਹਾਂ ਦੀ ਗੱਲ ਆਈ ਸੀਗੀ, ਉਹ ਉਹ ਚਾਰ ਨੂੰ ਮਾਰੀ ਸੀ, ਮਾਰੀ ਗਈ ਸੀ ਗੋਲੀ। ਜਦੋਂ ਗੋਲੀਆਂ ਚੱਲ ਗਈ ਚਾਰ ਵਜੇ ਤੋਂ ਬਾਅਦ ਭਗਦੜ ਮੱਚ ਗਈ, ਕੁਦਰਤੀ ਉੱਤੇ ਹਾਹਾਕਾਰ ਮੱਚਣੀ ਸੀਗੀ ਅਤੇ ਲੋਕ ਇੱਧਰ ਉੱਧਰ ਭੱਜਣ ਲੱਗੇ ਜਾਨ ਬਚਾਉਣ ਵਾਸਤੇ। ਅਤੇ ਜਦੋਂ ਉਹ ਭੱਜ ਨੱਠ ਕਰ ਰਹੇ ਸੀ, ਭੱਜਣ ਲੱਗੇ, ਖੇਡ ਰਹੇ ਸੀ, ਅਤੇ ਫਿਰ ਦੋ ਜਿਹੜੇ ਉਸ ਤੋਂ ਬਾਅਦ ਸਾਹਮਣੇ ਆਏ, ਜਿਹੜੇ ਦੋ ਅੱਤਵਾਦੀ ਸੀ ਹਥਿਆਰਾਂ ਨਾਲ ਲੈਸ, ਆਟੋਮੈਟਿਕ ਹਥਿਆਰਾਂ ਨਾਲ ਲੈਸ, ਉਹ ਉਸ ਤੋਂ ਬਾਅਦ ਸਾਹਮਣੇ ਆਏ। ਉਹ ਉਹਨਾਂ ਨੇ ਫਿਰ ਅੰਧਾਧੁੰਦ ਗੋਲੀਆਂ ਚਲਾਈਆਂ, ਜਿਹੜੀਆਂ ਉਹਦੇ ਨਾਲ ਜਿਹੜੇ ਨੁਕਸਾਨ ਜਿਹੜਾ ਹੋਇਆ ਉਹ ਸਾਹਮਣੇ ਆ, ਉਹ ਤਾਂ ਸਾਰੇ ਆ ਹੀ ਚੁੱਕਿਆ। ਇਹ ਜਿਹੜੀ ਹੁਣ ਤੱਕ ਜੋ ਜਾਣਕਾਰੀ ਇਕੱਠੀ ਕੀਤੀ ਗਈ ਹੈ ਉਹਦੇ 'ਚੋਂ ਇਹ ਆਵੇ ਜਿਹੜਾ ਆਦਲ ਨਾਂ ਦਾ ਜਿਹੜਾ ਅੱਤਵਾਦੀ ਸੀ, ਜਿਹੜਾ ਕਿ ਜਿਹਦਾ ਮੈਂ ਬਲਾਸਟ ਕੀਤਾ ਗਿਆ, ਉਹ ਘਰ ਜਿਹੜਾ ਢਾਇਆ ਗਿਆ ਸੀ, ਉਹ ਉਹਨਾਂ ਨੂੰ ਉਸ ਘਾਟੀ ਤੱਕ ਲੈ ਕੇ ਆਇਆ ਸੀ, ਜਿਵੇਂ ਮਤਲਬ ਗਾਈਡ ਸੀ ਉਹ ਉਹਨਾਂ ਦਾ, ਉਸ ਘਾਟੀ ਤੱਕ ਉਹ ਲੈ ਕੇ ਆਇਆ ਸੀ ਅਤੇ ਉਸੇ ਨੇ ਉਹਨਾਂ ਨੂੰ ਰਸਤਾ ਦਿਖਾਇਆ ਅਤੇ ਉਹ ਉਹ kashmir ਦੇ ਜਿਹੜੇ ਇੱਕ ਜਗ੍ਹਾ ਦਾ ਰਹਿਣ ਵਾਲਾ ਸੀ ਉਹ kashmir ਦਾ, ਜਿਹਦਾ ਉਹ ਆਪਾਂ ਪਬਲਿਸ਼ ਵੀ ਕਰ ਚੁੱਕੇ ਹਾਂ ਘਰ ਦੀ ਜਿਹੜੀ ਜਿਹੜਾ ਉਹਦਾ ਘਰ ਉਡਾਇਆ ਗਿਆ ਸੀ।
ਫਿਰ ਐਸ ਵੀ ਉਹ ਗਏ ਕਿੱਧਰ? ਉਸ ਤੋਂ ਬਾਅਦ ਫਾਇਰਿੰਗ ਕਰਨ ਤੋਂ ਬਾਅਦ ਉਹ ਗਏ ਵੀ ਉਸੇ ਰਸਤੇ ਹੀ, ਮਤਲਬ ਜੰਗਲ ਦੇ ਰਸਤੇ ਹੀ ਗਏ, ਵਾਪਸੀ ਜੰਗਲ ਦੇ ਰਸਤੇ ਗਏ, ਕਿਉਂਕਿ ਡੂੰ ਘਣਾ ਡੂੰਘਾ ਜੰਗਲ, ਉਹ ਗਹਿਰਾ ਜੰਗਲ ਹੈ, ਸੰਘਣਾ ਜੰਗਲ ਹੈ। ਮਤਲਬ ਉਹ ਜਿਹੜਾ ਜਿਹੜਾ ਉਹਦੇ ਆਲੇ ਦੁਆਲੇ ਆਪਾਂ ਦੇਖਿਆ ਹੀ ਹੋਣਾ ਸਾਰਿਆਂ ਨੇ, ਉਹਦੇ ਆਲੇ ਦੁਆਲੇ ਜੰਗਲ ਹੈ। ਦੋ ਹਜ਼ਾਰ ਬਾਈ 'ਚ ਅਸੀਂ ਗਏ ਸੀਗੇ ਅਤੇ ਅਸੀਂ ਇੱਥੇ ਇਸ ਮੈਦਾਨ 'ਚ ਜਿਹੜਾ ਬੈਸਰਨ 'ਚ ਇਸ ਕਰਕੇ ਨਹੀਂ, ਕਿਉਂਕਿ ਜੰਗਲ ਦੇ ਵਿੱਚ ਦੀ ਲੰਘ ਕੇ ਜਾਣਾ ਪੈਂਦਾ ਔਰ ਘੋੜਿਆਂ ਦੀ ਜਾਂ ਕੁਛ ਵਰਤੋਂ ਕਰਨੀ ਪੈਂਦੀ ਹੈ, ਅਤੇ ਅਸੀਂ ਉਸ ਤੋਂ ਉਰਲੇ ਮੈਦਾਨ 'ਚ ਜਿਹੜਾ ਦੂਸਰਾ ਹੈਗਾ ਉੱਥੇ ਗਏ ਸੀਗੇ ਅਤੇ ਉਹ ਉਹ ਆਲੇ ਦੁਆਲੇ ਸਾਰੇ ਉਹਦੇ ਸੰਘਣਾ ਜੰਗਲ ਹੈਗਾ। ਇੱਕ ਹੋਰ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਦੇ ਵਰਦੀਆਂ ਪਾਈਆਂ ਹੋਈਆਂ ਸੀਗੀਆਂ ਜਿਹੜੀਆਂ ਫੌਜ ਦੀਆਂ ਫੌਜ ਦੀਆਂ ਵਰਦੀਆਂ ਪਾਈਆਂ ਹੋਈਆਂ ਸੀਗੀਆਂ, ਘੱਟੋ ਘੱਟ ਤਿੰਨ ਦੇ ਤਾਂ ਆਈ ਸਾਹਮਣੇ ਕਿ ਤਿੰਨ ਦੇ ਸੀਗੀਆਂ, ਅਤੇ ਨਾਲ ਹੀ ਉਹਨਾਂ ਦੇ ਵੀਡੀਓ ਕੈਮਰੇ ਵੀ ਲੱਗੇ ਹੋਏ ਸੀਗੇ। ਮਤਲਬ ਵੀਡੀਓ ਕੈਮਰੇ ਜਾਂ ਕੈਮਰੇ ਜਿਹੜੇ ਸੀਗੇ ਉਹ, ਇੱਕ ਗੱਲ ਸਾਹਮਣੇ ਪਹਿਲਾਂ ਆਈ ਸੀ ਕਿ ਜਿਹੜੇ ਹੈਲਮਟ ਸੀਗਾ ਕਿਤੇ ਪਹਿਲਾਂ ਉਹਦੇ ਵੀਡੀਓ ਵਾਲਾ ਕੈ ਕੈਮਰਾ ਸੀਗਾ, ਵੀਡੀਓ ਕੈਮਰੇ ਵਾਲਾ ਕੈਮਰੇ ਵਾਲਾ ਹੈਲਮਟ ਸੀਗਾ। ਹੁਣ ਇਹ ਵੀ ਆ ਰਹੀ ਹੈ ਕਿ ਉਹਦੇ ਕੱਪੜਿਆਂ ਨਾਲ ਹੀ ਕੈਮਰੇ ਲੱਗੇ ਹੋਏ ਸੀਗੇ, ਉਹਦੇ ਕੈਮਰੇ ਫਿੱਟ ਕੀਤੇ ਹੋਏ ਸੀ ਕੱਪੜਿਆਂ ਨਾਲ, ਅਤੇ ਉਹ ਵੀਡੀਓ ਵੀ ਬਣਾ ਰਹੇ ਸੀ। ਇਸ ਦੇ ਨਾਲ ਨਾਲ ਉਹ ਵੀਡੀਓ ਵੀ ਬਣਾ ਕੇ ਲੈ ਕੇ ਗਏ ਉਹਨਾਂ ਘਟਨਾ ਦੀ। ਜਿਹੜੀ ਹਥਿਆਰਾਂ ਦੀ ਗੱਲ ਆਈ ਹੈ ਵੀ ਕਿਹੜੇ ਹਥਿਆਰ ਵਰਤੇ ਉਹਨਾਂ ਨੇ, ਹਥਿਆਰ ਜਿਹੜੇ ਵਰਤੇ ਉਹਨਾਂ ਦੀ ਵੀ, ਕਿਉਂਕਿ ਉਹ ਜਿਹੜੀ ਗੋਲੀਆਂ ਦੇ ਖੋਲ ਹੁੰਦੇ ਆ ਜਾਂ ਗੋਲੀਆਂ ਉੱਥੇ ਜਿਹੜੀਆਂ ਗੋਲੀਆਂ ਲੱਗੀਆਂ, ਜਿਹੜੇ ਵਿਚਾਰੇ ਸ਼ਿਕਾਰ ਹੋਏ ਉਹਨਾਂ ਦੇ ਵਿੱਚੋਂ ਜਿਹੜੀਆਂ ਗੋਲੀਆਂ ਮਿਲੀਆਂ ਉਹਨਾਂ ਤੋਂ ਹਥਿਆਰਾਂ ਦੀ ਪਛਾਣ ਹੋ ਜਾਂਦੀ ਹੈ। ਫੋਰੈਂਸਿਕ ਜਿਹੜੇ ਐਕਸਪਰਟਸ ਨੇ, ਟੀਮਾਂ ਨੇ ਜਿਹੜੀਆਂ ਏਜੰਸੀ ਉਹ ਕਰ ਲੈਂਦੀਆਂ ਨੇ, ਉਹਦੇ ਤੋਂ ਜਿਹੜੇ ਹਥਿਆਰਾਂ ਦੀ ਪਛਾਣ ਹੋਈ ਉਹ ਹੋਈ ਏ ਕੇ ਫੋਰਟੀ ਸੈਵਨ ਅਸਾਲਟ ਰਾਈਫਲਾਂ ਦੀ ਆਟੋਮੈਟਿਕ ਜਿਹੜੀਆਂ ਰਾਈਫਲਾਂ ਉਹ ਵਰਤੀਆਂ ਗਈਆਂ, ਮੇਨਲੀ ਉਹ ਵਰਤੀਆਂ ਗਈਆਂ। ਅਤੇ ਇਸ ਦੇ ਨਾਲ ਇੱਕ ਹੋਰ ਇਕੱਲਾ ਏ ਕੇ ਫੋਰਟੀ ਸੈਵਨ ਨਹੀਂ, ਯੂ ਐਸ ਏ ਦੀ ਬਣੀ ਐਮ ਫੋਰ ਅਸਾਲਟ ਰਾਈਫਲ ਵੀ ਸੀ ਜਿਹਦੇ ਵੀਹ ਕਾਰਤੂਸ ਮਿਲੇ ਨੇ। ਯੂ ਐਸ ਏ ਦੀ ਬਣੀ ਐਮ ਫੋਰ ਅਸਾਲਟ ਰਾਈਫਲ ਇੱਕ ਸੀ, ਉਹਦੇ ਕਾਰਤੂਸ ਵੀ ਮਿਲੇ ਨੇ। ਸੋ ਉਹ ਵੀ ਵਰਤੀ ਗਈ ਉਸ ਹਮਲੇ ਦੇ ਵਿੱਚ ਹਮਲੇ ਵਿੱਚ। ਵੀਡੀਓ ਉਸ ਤੋਂ ਬਾਅਦ ਕਈ ਹੋਰ ਮਿਲ ਗਈਆਂ ਨੇ। ਇੱਕ ਹੋਰ ਵੀਡੀਓ ਮਿਲੀ ਹੈ ਜਿਹਦੇ 'ਚ ਪੂਰਾ ਕਿਸੇ ਫੋਟੋਗ੍ਰਾਫਰ ਨੇ, ਕੈਮਰਾਮੈਨ ਨੇ ਉੱਪਰੋਂ ਖੜ੍ਹ ਕੇ ਬਣਾਈ ਸੀਗੀ, ਉਹਦੇ 'ਚ ਪੂਰਾ ਵਿਊ ਹੈਗਾ, ਉਹ ਵੀ NIA ਨੂੰ ਮਿਲੀ ਹੈ, ਏਜੰਸੀਆਂ ਨੂੰ ਮਿਲੀ ਹੈ। ਇੱਕ ਅੱਧੇ ਚੈਨਲ ਨੇ ਵੀ ਉਹ ਦਿਖਾਈ ਸੀ। ਸੋ ਇਹ ਵੀ ਵੀ ਪੁਲਿਸ ਨੂੰ ਕਦੋਂ ਪਤਾ ਲੱਗੀ ਇਸ ਘਟਨਾ, ਕਿਵੇਂ ਪਤਾ ਲੱਗੀ, ਉਹਦਾ ਵੀ ਰਿਕਾਰਡ ਸਾਹਮਣੇ ਆਇਆ ਜੋ ਕਿ ਬਾਈ ਅਪ੍ਰੈਲ ਨੂੰ ਉਸ ਦਿਨ ਜਦੋਂ ਗਈ ਢਾਈ ਵਜੇ ਜਿਹੜੀ ਹੈ ਉਹ ਪਹਿਲੀ ਜਿਹੜੀ ਕਾਲ ਉਹ ਜਿਹੜੇ ਕਰਨਾਲ ਦੇ ਲੈਫਟੀਨੈਂਟ ਕਰਨਲ ਲੈਫਟੀਨੈਂਟ ਜਿਹੜੇ ਨਰਵਾਲ, ਜਿਹੜੇ ਕਿ ਉਹਨਾਂ ਦੀ ਗੋਲੀਆਂ ਦਾ ਸ਼ਿਕਾਰ ਹੋ ਗਏ, ਸ਼ਹੀਦ ਹੋਏ, ਉਹਨਾਂ ਦੀ ਪਤਨੀ ਨੇ ਸਭ ਤੋਂ ਪਹਿਲੀ ਕਾਲ ਜਿਹੜੀ ਕੀਤੀ ਜਿਹੜੀ ਕਿ ਆਪਣੇ ਪੁਲਿਸ ਨੂੰ। ਉਹ ਉਹ ਵਿਚਾਰੀ ਜਿਹਦੀ ਸਾਰੀਆਂ ਫੋਟੋਆਂ ਵੀ ਨਸ਼ਰ ਹੋਈਆਂ ਉਹਦੀਆਂ, ਅਤੇ ਉਹਦੀ ਆਪਾਂ ਇਹ ਵੀ ਸੁਣਿਆ ਦੇਖਿਆ ਕਿ ਉਹਦੀ ਭੈਣ ਬੜੀ ਚਲਾ ਇਸ ਗੱਲ 'ਤੇ ਅਫਸੋਸ ਨਾਲ ਚਿੱਲਾ ਰਹੀ ਸੀ ਕਿ ਕਿ ਡੇਢ ਘੰਟਾ ਉਹ ਜਿੰਦਾ ਰਿਹਾ ਅਤੇ ਜੇ ਉਸ ਵੇਲੇ ਮੌਕੇ 'ਤੇ ਸਹਾਇਤਾ ਮਿਲ ਜਾਂਦੀ ਤਾਂ ਸ਼ਾਇਦ ਉਹ ਬਚ ਜਾਂਦਾ। ਸੋ ਉਹਨਾਂ ਨੇ ਪਹਿਲਾ ਜਿਹੜਾ ਕਾਲ ਸੀ ਉਸਨੇ ਕੀਤੀ। ਸਭ ਤੋਂ ਪਹਿਲਾਂ ਉੱਥੇ ਜਿਹੜਾ pahalgam ਦਾ ਐਸ ਐਚ ਓ, ਜਿਹੜਾ ਸਟੇਸ਼ਨ ਹਾਊਸ ਆਫਿਸਰ ਸੀ, ਉਹ ਪਹੁੰਚਿਆ ਸਭ ਤੋਂ ਪਹਿਲਾਂ। ਡਿਊਰੇਸ਼ਨ ਕਦੋਂ ਪਹੁੰਚਿਆ, ਕਿੰਨੇ ਵਜੇ ਪਹੁੰਚਿਆ, ਇਹ ਵੀ ਅਜੇ ਕਾਫੀ ਇਹਦੇ ਬਾਰੇ ਵਾਦ ਵਿਵਾਦ ਚੱਲਦਾ ਰਿਹਾ, ਉਹਦੇ 'ਚ ਆਪਾਂ ਨਹੀਂ ਜਾਂਦੇ। ਅਤੇ ਇਹ ਸਾਰੇ ਕੁਛ ਮੋਟੇ ਜਿਹੇ ਤੱਥ ਸਾਹਮਣੇ ਆਏ ਨੇ ਉਸ ਘਟਨਾ ਦੇ। ਇਹ ਇਸ ਇਸ ਬਾਰੇ ਅੱਜ ਇੱਕ ਹੋਰ ਡਿਵੈਲਪਮੈਂਟ ਹੋਈ ਹੈ ਜਿਹੜੀ ਕਿ jammu kashmir ਅਸੈਂਬਲੀ ਦਾ ਸੈਸ਼ਨ ਸੀ, ਉਹਦੇ ਵਿੱਚ ਇਸ ਕੁਦਰਤੀ ਤੌਰ 'ਤੇ ਦੁਖਾਂਤ ਬਾਰੇ, ਇਸ ਬਾਰੇ ਅਫਸੋਸ ਜ਼ਾਹਰ ਕੀਤਾ ਗਿਆ, ਦੁੱਖ ਜ਼ਾਹਰ ਕੀਤਾ ਗਿਆ, ਮੌਨ ਧਾਰੇ ਸ਼ਰਧਾਂਜਲੀ ਦਿੱਤੀ ਗਈ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਹੜੇ ਜਾਨਾਂ ਗਵਾ ਲਈਆਂ, ਜਿਨ੍ਹਾਂ ਨੇ ਜਾਨਾਂ ਗਈਆਂ ਨੇ, ਜਿਹੜੇ ਸ਼ਹੀਦ ਹੋਏ ਉਸ ਵਿੱਚ। ਪਰ Omar Abdulla ਜਿਹੜੇ ਕਿ jammu kashmir ਦੇ ਚੀਫ ਮਿਨਿਸਟਰ ਨੇ, ਜੋ ਉਹ ਬੋਲੇ ਉਹਦਾ ਬਹੁਤ ਮੀਨਿੰਗ ਹੈ, ਉਹ ਮੀਨਿੰਗਫੁਲ ਹੈ, ਉਹਦਾ ਜ਼ਿਕਰ ਕਰਨਾ ਜ਼ਰੂਰੀ ਹੈ। ਉਹਨਾਂ ਨੇ ਇਸ ਗੱਲ ਦੀ ਸ਼ਰੇਆਮ ਮਾਫੀ ਮੰਗੀ ਕਿ ਮੈਂ ਮੇਰੀ ਜ਼ਿੰਮੇਵਾਰੀ ਸੀ ਸੁਰੱਖਿਆ ਕਰਨੀ, ਸੁਰੱਖਿਆ ਭੇਜਣੀ, ਪੁਲਿਸ ਭੇਜਣੀ ਜਾਂ ਸਾਡਾ ਉਹਦੀ ਉਹ ਮੇਰੀ ਸਾਡੀ ਜ਼ਿੰਮੇਵਾਰੀ ਸੀ, ਅਸੀਂ ਉਹਦੇ 'ਚ ਨਹੀਂ ਕਰ ਸਕੇ ਸੁਰੱਖਿਆ, ਅਸੀਂ ਮਾਫੀ ਮੰਗਦੇ ਹਾਂ, ਅਪੋਲੋਜਾਈਜ਼ ਕਰਦੇ ਹਾਂ, ਅਸੀਂ ਇਸ ਗੱਲ ਨੂੰ ਮੰਨਦੇ ਹਾਂ। ਮਤਲਬ ਉਹਨਾਂ ਨੇ ਖੁੱਲ੍ਹੇਆਮ ਇਹ ਗੱਲ ਮੰਨੀ ਕਿ ਸਿਕਿਉਰਿਟੀ ਪ੍ਰੋਵਾਈਡ ਅਸੀਂ ਨਹੀਂ ਕਰ ਸਕੇ, ਕਿਉਂ ਨਹੀਂ ਕਰ ਸਕੇ, ਕੀ ਨਹੀਂ ਕਰ ਸਕੇ, ਕਿੱਥੇ ਜ਼ਿੰਮੇਵਾਰੀ ਸੀ, ਕਿੱਥੇ ਗਲਤੀ ਸੀ, ਉਹ ਅਲੱਗ ਮਸਲਾ। ਪਰ ਉਹਨਾਂ ਨੇ ਇਸ ਗੱਲ ਨੂੰ ਰਿਸਪੋਂਸੀਬਿਲਟੀ ਲਈ।
ਹਾਲਾਂਕਿ ਇਹ ਯੂਟੀ ਹੈ jammu kashmir, ਪੂਰੇ ਅਧਿਕਾਰ ਵੀ ਨਹੀਂ ਸਰਕਾਰ ਕੋਲ, ਪਰ ਫਿਰ ਵੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਕਬੂਲ ਕਬੂਲੀ ਕਿ ਅਸੀਂ ਉਹਦੀ ਸਿਕਿਉਰਿਟੀ, ਕਿਉਂਕਿ ਸਵਾਲ ਤਾਂ ਪਹਿਲਾਂ ਵੀ ਉੱਠੇ ਨੇ। ਔਰ ਇੱਥੋਂ ਤੱਕ ਕਿ ਜਿਹੜੀ ਆਲ ਪਾਰਟੀ ਮੀਟਿੰਗ ਸੀ, ਉਹ 'ਚ ਗਵਰਨਮੈਂਟ ਆਫ ਇੰਡੀਆ ਵੀ ਉਸ ਉਹ ਵੀ ਇਸ ਗੱਲ 'ਤੇ ਮੰਨ ਚੁੱਕੇ ਨੇ ਕਿ ਉੱਥੇ ਬਿਲਕੁਲ ਕੋਈ ਉਸ ਤਰ੍ਹਾਂ ਦੀ ਸਿਕਿਉਰਿਟੀ ਨਹੀਂ। ਜੇ ਸਿਕਿਉਰਿਟੀ ਲੱਗੀ ਹੁੰਦੀ ਉੱਥੇ, ਆਰਮੀ ਲੱਗੀ ਹੁੰਦੀ, ਪੁਲਿਸ ਲੱਗੀ ਹੁੰਦੀ ਉਸ ਏਰੀਏ ਦੇ ਅੰਦਰ, ਤਾਂ ਹੋ ਸਕਦਾ ਬਚਾਅ ਹੋ ਜਾਂਦਾ ਜਾਂ ਘੱਟੋ ਘੱਟ ਮੁਕਾਬਲਾ ਹੁੰਦਾ, ਇੰਨਾ ਹੌਸਲਾ ਨਾ ਪੈਂਦਾ, ਇੰਨੀ ਖੁੱਲ੍ਹ ਨਾ ਮਿਲਦੀ। ਅਤੇ ਦੂਜੀ ਗੱਲ ਕਿ ਜਿਹੜੇ ਜ਼ਖਮੀ ਹੋਏ ਸੀਗੇ, ਉਹਨਾਂ ਨੂੰ ਉਹ ਗੈਪ ਨਾ ਪੈਂਦਾ ਜੇ ਉਹਨਾਂ ਦੇ ਸੰਭਾਲਣ ਦੇ ਵਿੱਚ, ਜੇ ਉੱਥੇ ਕੋਈ ਅਰੇਂਜਮੈਂਟ ਹੁੰਦਾ ਤਾਂ ਉਹ ਉਹਨਾਂ 'ਚੋਂ ਸ਼ਾਇਦ ਕੁਛ ਜਾਨਾਂ ਬਚ ਵੀ ਸਕਦੀਆਂ। ਕਿ ਜਦੋਂ ਸੀ ਐਮ ਸੈਣੀ, ਨਾਇਬ ਸਿੰਘ ਸੈਣੀ ਉਹਦੇ ਅੰਤਿਮ ਸੰਸਕਾਰ 'ਤੇ ਗਏ ਸੀ ਨਰਵਾਲ ਦੇ, ਵਿਨੈ ਨਰਵਾਲ ਦੇ, ਤਾਂ ਉਦੋਂ ਉਹਦੀ ਭੈਣ ਜਿਹੜੀ ਸੀ ਬੜੀ ਉਹ ਵਿਰਲਾਪ ਕਰਕੇ ਇਹ ਕਹਿ ਰਹੇ ਸੀ ਕਿ ਡੇਢ ਘੰਟਾ ਉਹ ਜਿੰਦਾ ਰਿਹਾ ਅਤੇ ਜੇ ਉਦੋਂ ਮੌਕੇ 'ਤੇ ਸਹਾਇਤਾ ਮਿਲ ਜਾਂਦੀ, ਮੈਡੀਕਲ ਕੋਈ ਅਰੇਂਜਮੈਂਟ ਹੁੰਦਾ ਉੱਥੇ, ਤਾਂ ਸ਼ਾਇਦ ਉਹਦੀ ਜਾਨ ਬਚ ਸਕਦੀ ਸੀ। ਹੋਰਾਂ ਨਾਲ ਵੀ ਇਸ ਤਰ੍ਹਾਂ ਹੋਇਆ ਹੋ ਸਕਦਾ। ਚਲੋ, ਉਹ jammu kashmir ਦੇ ਚੀਫ ਮਿਨਿਸਟਰ ਨੇ ਇਸ ਗੱਲ ਨੂੰ ਕਬੂਲ ਕੀਤਾ, ਉਹਨਾਂ ਨੇ ਆਪਣੇ ਲੋਕਾਂ ਦੀ ਪਬਲਿਕਲੀ ਵਿਧਾਨ ਸਭਾ 'ਚ ਬੋਲਦੇ ਹੋਏ। ਹੁਣ ਇਹ ਤਾਂ ਸਾਹਮਣੇ ਆ ਗਏ। ਹੁਣ ਅਗਲਾ ਸਵਾਲ ਹੈਗਾ ਕਿ ਭਾਰਤ ਸਰਕਾਰ ਨੇ ਚਾਰ ਪੰਜ ਕਦਮ ਚੁੱਕੇ, ਪਹਿਲਾਂ ਸਖਤੀ ਦਿਖਾਈ, ਵੀਜ਼ੇ ਬੰਦ ਕੀਤੇ, ਡਿਵੈਲਪਮੈਂਟ ਰਿਲੇਸ਼ਨ ਕੱਟ ਕੀਤੇ, ਅਤੇ ਜਿਹੜਾ ਸਿੰਧੂ ਜਿਹੜੀ indus water treaty ਹੈ, ਸਿੰਧ ਜਲ ਸੰਧੀ ਜਿਹੜੀ ਹੈ, ਉਹਨੂੰ ਸਸਪੈਂਡ ਕਰਨ ਦੀ ਕਦਮ ਚੁੱਕੇ। ਉੱਧਰ ਪਾਕਿਸਤਾਨ ਨੇ ਵੀ ਮੋੜਵੇਂ ਕਦਮ ਚੁੱਕੇ। ਤਾਂ ਹੁਣ ਇਹ ਜਿਹੜਾ ਇਹ ਬਿਆਨ ਦਿੱਤਾ ਹੈ ਪ੍ਰਧਾਨ ਮੰਤਰੀ PM Modi ਨੇ ਕਿ ਇਸ ਬਦਲੇ ਜਿਹੜੀ ਇਹ ਕੁਛ ਕੀਤਾ, ਜਿਹੜੇ ਦੋਸ਼ੀ ਨੇ, ਉਹਨਾਂ ਦੋਸ਼ੀਆਂ ਨੂੰ ਉਸ ਉਹਨਾਂ ਦੇ ਅੰਦਾਜ਼ੇ ਤੋਂ ਵੀ ਵੱਡੀ ਸਜ਼ਾ ਮਿਲੇਗੀ, ਵੀ ਜੋ ਸੋਚ ਸਕਦਾ ਉਦੋਂ ਵੀ ਵੱਡੀ ਸਜ਼ਾ ਮਿਲੇਗੀ, ਇਹ ਐਲਾਨ ਕੀਤਾ। ਅਤੇ ਉਸ ਤੋਂ ਬਾਅਦ ਇਹ ਹੁਣ ਸਵਾਲ ਬੜਾ ਅਹਿਮ ਖੜ੍ਹਾ ਹੈ ਕਿ ਭਾਰਤ ਸਰਕਾਰ ਹੁਣ ਕੀ ਕਰੇਗੀ, ਕਿਹੋ ਜਿਹਾ ਕਦਮ ਚੁੱਕੇਗੀ ਕਿ ਉਹਨਾਂ ਨੂੰ ਜਿਹੜੇ ਦੋਸ਼ੀਆਂ ਨੂੰ ਸਜ਼ਾ ਮਿਲੇ ਜਾਂ ਸਬਕ ਸਿਖਾਇਆ ਜਾ ਸਕੇ। ਮਾਹੌਲ ਇਸ ਤਰ੍ਹਾਂ ਦਾ ਬਣਦਾ ਜਾ ਰਿਹਾ ਹੈ ਵੀ ਜਿਵੇਂ ਜੰਗ ਦੀ ਤਿਆਰੀ ਵਾਲਾ ਮਾਹੌਲ ਜਿਹੜਾ ਦੋਵੇਂ ਪਾਸੇ, ਕਿਉਂਕਿ ਉੱਧਰੋਂ ਵੀ ਧਮਕੀਆਂ ਆ ਰਹੀਆਂ ਨੇ, ਪਾਕਿਸਤਾਨ ਵਾਲੇ ਪਾਸੋਂ ਵੀ। ਉਹਨਾਂ ਨੇ ਕਿਹਾ ਇਹ ਤਾਂ ਇਹ ਕਿਹਾ ਕਿ ਜੇ ਪਾਣੀ ਤੁਸੀਂ ਰੁਕੋਗੇ ਤਾਂ ਇਹਦਾ ਮਤਲਬ ਜੰਗ ਦਾ ਐਲਾਨ ਹੈ। ਅਤੇ ਉਹ ਬਿਲਾਵਲ ਭੁੱਟੋ ਵਰਗੇ ਤਾਂ ਖੂਨ ਦੀਆਂ ਨਦੀਆਂ ਵਹਾਉਣ ਦੀ ਗੱਲ ਕਰੀ ਜਾਂਦੇ ਨੇ। ਸੋ ਇਹ ਬੜੀ ਤਣਾਅ ਵਾਲਾ ਅਤੇ ਔਰ ਉਸ ਵਾਲਾ ਮਾਹੌਲ ਹੈ। ਬਾਰਡਰ ਦੇ ਜਿਹੜੇ ਪਿੰਡ ਨੇ ਉੱਥੇ ਕਾਫੀ ਤਣਾਅ ਹੈਗਾ। ਉਹਨਾਂ ਨੂੰ ਇਹ ਗੱਲ ਤੌਖਲਾ ਪੈਦਾ ਹੋ ਗਿਆ ਕਿ ਕਿਤੇ ਫੇਰ ਕੋਈ ਲੜਾਈ ਤਾਂ ਨਹੀਂ ਛਿੜ ਰਹੀ, ਅਤੇ ਉਹਦੇ ਲੜਾਈ ਕੋਈ ਜੰਗ ਜਾਂ ਕੀ ਹੋਏਗਾ, ਇਹ ਸਵਾਲ ਬਹੁਤ ਵੱਡਾ। ਸਭ ਪਾਸੇ ਉਡੀਕ ਹੈ ਇਸ ਗੱਲ ਦੀ ਕਿ ਹੁਣ ਭਾਰਤ ਸਰਕਾਰ ਜਾਂ ਭਾਰਤੀ ਸੁਰੱਖਿਆ ਏਜੰਸੀਆਂ ਕਿਹੜਾ ਕਦਮ ਚੁੱਕਣਗੀਆਂ ਜਿਹਦੇ ਨਾਲ ਸਜ਼ਾ ਮਿਲੇ ਦੋਸ਼ੀਆਂ ਨੂੰ, ਦੋਸ਼ੀ ਪਛਾਣੇ ਜਾਣ, ਉਹਨਾਂ ਨੂੰ ਸਜ਼ਾ ਮਿਲੇ ਅਤੇ ਇਨਸਾਫ ਹੋਵੇ ਜਿਹੜੇ ਜਿਹੜੇ ਜਿਨ੍ਹਾਂ ਦੇ ਪੀੜਤ ਨੇ ਜਿਹੜੇ, ਅਤੇ ਅੱਗੇ ਨੂੰ ਇਹੋ ਜਿਹੀ ਘਟਨਾ ਨਾ ਵਾਪਰੇ ਜਾਂ ਅੱਤਵਾਦੀ ਇਹੋ ਜਿਹੀ ਕਾਰਵਾਈ ਨਾ ਕਰ ਸਕਣ। ਉਹ ਹੁਣ ਕੀ ਭਾਰਤ ਸਰਕਾਰ ਕਦਮ ਚੁੱਕੇਗੀ, ਸਾਰੀਆਂ ਨਜ਼ਰਾਂ ਇਸ ਗੱਲ 'ਤੇ ਟਿਕੀਆਂ ਹੋਈਆਂ ਨੇ। ਦੇਖੋ, ਬਹੁਤ ਸਾਰੀਆਂ ਅਫਵਾਹਾਂ, ਗੱਲਾਂ ਵਧੀਆ, ਅੰਦਾਜ਼ੇ, ਅਨੁਮਾਨ ਲੱਗ ਰਹੇ ਨੇ, ਇਸ ਤਰ੍ਹਾਂ ਹੋ ਜਾ, ਡਿਮਾਂਡ ਵੀ ਬੜੀ ਹੋ ਰਹੀ ਹੈ, ਮੰਗਾਂ ਵੀ, ਮੰਗ ਵੀ ਹੋ ਰਹੀ ਹੈ ਵੀ ਹਮਲਾ ਕਰੋ, ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਸੁਝਾਅ ਵੀ ਦਿੱਤੇ ਜਾ ਰਹੇ ਨੇ ਲੋਕਾਂ ਨੂੰ। ਪਰ ਕੀ ਸਟ੍ਰੈਟਜੀ ਹੈ ਭਾਰਤ ਸਰਕਾਰ ਦੀ? ਉੱਚ ਪੱਧਰੀ ਮੀਟਿੰਗਾਂ ਹੋ ਰਹੀਆਂ ਨੇ, ਦੂਜੇ ਮੁਲਕਾਂ ਦੇ ਨੇਤਾਵਾਂ ਨਾਲ ਵੀ ਹੋ ਰਹੀਆਂ ਨੇ, ਅਤੇ ਕੀ ਭਾਰਤ ਸਰਕਾਰ ਦੀ ਸਟ੍ਰੈਟਜੀ ਹੈ, ਕੀ ਹੋਏਗਾ ਅਗਲੇ ਦਿਨਾਂ 'ਚ, ਇਹ ਬਹੁਤ ਵੱਡਾ ਸਵਾਲ ਖੜ੍ਹਾ ਹੈ, ਜਿਸ ਦਾ ਜਵਾਬ ਸ਼ਾਇਦ ਮੂੰਹੋਂ ਕੋਈ ਨਹੀਂ ਦੇਗਾ। ਉਹ ਕੁਛ ਜੋ ਕਰੇਗੀ ਸਰਕਾਰ ਜਾਂ ਜਿਸਦਾ ਉਹ ਐਕਸ਼ਨ ਹੀ ਮੇਰੇ ਖਿਆਲ ਜੋ ਹੈ ਉਹੀ ਜਵਾਬ ਹੋਏਗਾ। ਸ਼ਾਇਦ ਉਸ ਤੋਂ ਪਹਿਲਾਂ ਕੋਈ ਇਸ ਦੀ ਜਾਣਕਾਰੀ ਸਾਨੂੰ ਨਾ ਮਿਲੇ, ਪਰ ਬਹੁਤ ਹੀ ਉਤਸੁਕਤਾ ਹੈ ਅਤੇ ਉਹਦਾ ਨ ਜੋ ਕਦਮ ਚੁੱਕਣਾ ਹੈ ਉਹਦਾ ਨਤੀਜਾ ਕੀ ਨਿਕਲੇਗਾ, ਉਹਦਾ ਐਕਸ਼ਨ ਰਿਐਕਸ਼ਨ ਕੀ ਹੋਏਗਾ, ਇਹ ਵੀ ਅਜੇ ਕੁਛ ਨਹੀਂ ਪਤਾ, ਇਹ ਵੀ ਕੁਛ ਕਹਿ ਨਹੀਂ ਸਕਦੇ ਆਪਾਂ। ਪਰ ਪਰ ਇਹ ਸਾਰੇ ਮੁਲਕ ਦੀ ਭਾਵਨਾ ਇਹ ਹੈਗੀ ਹੈ ਕਿ ਇਹ ਬਹੁਤ ਹੀ ਘਿਨਾਉਣਾ ਜਿਹੜਾ ਕਾਰਵਾਈ ਕੀਤੀ ਹੈ, ਜਿਹੜੇ ਵੀ ਲੋਕਾਂ ਨੇ, ਉਹ ਭਾਵੇਂ ਅੰਦਰਲੇ ਨੇ ਭਾਵੇਂ ਬਾਹਰਲੇ ਨੇ, ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਅਤੇ ਪੀੜਤਾਂ ਨੂੰ, ਜਿਹੜੇ ਵਿਕਟਮ ਨੇ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਗੱਲ ਹਰ ਇੱਕ ਦੇ ਜ਼ਬਾਨ 'ਤੇ ਹੈ। ਕਿਸ ਕਈ ਗੱਲਾਂ 'ਤੇ ਕੋਈ ਕਿੰਤੂ ਪਰੰਤੂ ਬੇਸ਼ੱਕ ਕਰੀ ਜਾਵੇ, ਪਰ ਇੱਕ ਗੱਲ ਸਭ ਦੇ ਸਾਂਝੀ ਹੈਗੀ, ਸਾਰੇ ਸਹਿਮਤ ਨੇ ਇਸ ਗੱਲ ਨਾਲ। ਅਤੇ ਹੁਣ ਦੇਖਦੇ ਹਾਂ ਕਿ ਇਸ ਨੂੰ ਭਾਰਤ ਸਰਕਾਰ ਅੱਗੇ ਇਸ ਨੂੰ ਕਿਵੇਂ ਲੈ ਕੇ ਜਾਂਦੀ ਹੈ ਅਤੇ ਉਹਦਾ ਐਕਸ਼ਨ ਰਿਐਕਸ਼ਨ ਕੀ ਹੁੰਦਾ ਹੈ ਅਤੇ ਕਿੱਥੋਂ ਤੱਕ ਲੈ ਕੇ ਜਾਂਦੀ ਹੈ ਅਤੇ ਅੱਗੇ ਨੂੰ ਇਹ ਕੀ ਚੈੱਕ ਕਿਸ ਤਰ੍ਹਾਂ ਹੋਵੇਗਾ, ਕਿਉਂਕਿ ਪਹਿਲੀ ਵਾਰੀ ਨਹੀਂ ਹੋਇਆ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਜਾਂ ਇਸ ਤਰ੍ਹਾਂ ਦੀਆਂ ਭਾਵਨਾਵਾਂ, ਕਿਉਂਕਿ ਪਹਿਲਾਂ ਵੀ ਜਦੋਂ ਪਾਰਲੀਮੈਂਟ 'ਤੇ ਹਮਲਾ ਹੋਇਆ ਸੀ ਉਦੋਂ ਵੀ ਹੋਇਆ, ਦੋ ਹਜ਼ਾਰ ਅੱਠ 'ਚ ਵੀ ਹੋਇਆ, ਫਿਰ ਜਦੋਂ ਬੰਬੇ ਹੋਇਆ ਅਟੈਕ, ਉਸ ਵੇਲੇ ਵੀ ਕਿੰਨੀਆਂ ਜਾਨਾਂ ਗਈਆਂ, ਉਦੋਂ ਵੀ ਇਸੇ ਤਰ੍ਹਾਂ ਦਾ ਮਾਹੌਲ ਹੋਇਆ। ਫਿਰ ਕਾਰਗਿਲ ਵੇਲੇ ਵੀ ਹੋਇਆ। ਇਹ ਇਹ ਚੌਥੀ ਪੰਜਵੀਂ ਵਾਰ ਇਹ ਹੈਗਾ ਜਦੋਂ ਇਸ ਤਰ੍ਹਾਂ ਦਾ ਜਿਹੜਾ ਵਾਤਾਵਰਨ ਹੈ, ਇਸ ਤਰ੍ਹਾਂ ਦਾ ਤਕਰਾਅ ਟਕਰਾਅ ਅਤੇ ਜਿਹੜਾ ਦੋਵੇਂ ਪਾਸੇ ਜਿਹੜਾ ਜਿਹੜਾ ਕੁੜੱਤਣ ਜਿਹੜੀ ਹੈ ਉਹ ਬਣੀ ਹੋਈ ਹੈ ਇਸ ਵੇਲੇ। ਅਤੇ ਇਹਦਾ ਕੀ ਨਤੀਜਾ ਨਿਕਲੇਗਾ, ਕਿੱਧਰ ਨੂੰ ਜਾਏਗੀ ਸਿਚੁਏਸ਼ਨ, ਇਹ ਅਜੇ ਸਵਾਲ ਬਹੁਤ ਵੱਡਾ ਖੜ੍ਹਾ। ਬਹੁਤ ਮਿਹਰਬਾਨੀ।